ਸੋ ਆਪਾਂ ਪਿਛਲੇ ਹਫਤੇ ਇੱਕ ਵੀਡੀਓ ਪਾਈ ਸੀ ਜਿਹਦੇ 'ਚ ਮੈਂ ਕਿਹਾ ਸੀ ਕਿ ਯਾਰ ਕੈਨੇਡਾ, ਯੂਕੇ ਆਪਣੇ ਬੱਚੇ ਜਾਈ ਤਾਂ ਜਾਂਦੇ ਆ, ਪਰ ਉੱਥੇ ਕੀ ਸਕੋਪ ਹੈ, ਕੀ ਨਹੀਂ ਸਕੋਪ ਹੈ। ਤੇ ਉਹਦੇ 'ਚ ਬਹੁਤ ਸਾਰੇ ਕਮੈਂਟ ਆਏ ਤੇ ਕੁਝ ਕਮੈਂਟ, ਕੁਝ ਮੈਸੇਜ ਜਿਹੜੇ ਮੈਨੂੰ ਆਏ, ਉਹ ਮੈਨੂੰ ਬਹੁਤ ਚੰਗਾ ਵੀ ਲੱਗਿਆ ਕਿ ਆਪਣੇ ਨਵੇਂ ਬੱਚੇ ਉਹ ਪੁੱਛ ਰਹੇ ਸੀ ਵੀ ਠੀਕ ਹੈ ਬਾਈ ਜੀ, ਜੇ ਬਾਹਰ ਨਹੀਂ ਜਾਣਾ ਤਾਂ ਆਪਣੇ ਕੋਲ ਇੱਧਰ ਕੀ ਆਪਸ਼ਨਸ ਨੇ। ਅੱਜ ਵਾਲੇ ਆਉਣ ਤੋਂ ਚਾਰ ਤੋਂ ਪੰਜ ਮਿੰਟਾਂ 'ਚ ਮੈਂ ਕੱਲੀ ਕੱਲੀ Stream ਚੱਕੂੰਗਾ ਕਿ ਆਪਾਂ ਨੂੰ ਕਿਹੜੀ Stream ਚੱਕਣੀ ਚਾਹੀਦੀ ਹੈ, ਅੱਗੇ ਉਹਦੇ 'ਚ ਕੀ ਕਰੀਅਰ ਆਪਸ਼ਨ ਨੇ, ਕਿੰਨਾ ਕੁ ਪੈਸਾ ਲੱਗਦਾ, ਕੀ ਉਹਦੇ 'ਚ ਸਕੋਪ ਹੈ, ਕੀ ਆਪਾਂ ਉਹਦੇ 'ਚ ਨੌਕਰੀ ਕਰ ਸਕਦੇ ਹਾਂ ਜਾਂ ਕਿਵੇਂ ਆਪਾਂ ਉਹਦੇ 'ਚ ਅੱਗੇ ਵੱਧ ਸਕਦੇ ਹਾਂ। Stream ਹੁੰਦਾ ਕੀ ਹੈ ਕਿ ਤੁਸੀਂ ਮੈਡੀਕਲ ਲੈਣਾ ਹੈ, ਨਾਨ ਮੈਡੀਕਲ ਲੈਣਾ ਹੈ, ਆਰਟਸ ਲੈਣਾ ਹੈ, ਕਮਰਸ ਲੈਣਾ ਹੈ, ਕਮਰਸ ਵਿਦ ਮੈਥ ਲੈਣਾ, ਬਿਨਾਂ ਮੈਥ ਤੋਂ ਲੈਣਾ। ਇਹ ਆਪਣੇ ਲੋਕਾਂ ਨੂੰ ਨਾ ਪਤਾ ਨਹੀਂ ਹੁੰਦਾ। ਤੇ ਆਪਣੇ ਚੱਲਦਾ ਕਿਵੇਂ ਹੈ ਕਿ ਮੰਨ ਲਓ ਆਂਢ ਗੁਆਂਢ 'ਚ ਕੋਈ ਰਿਸ਼ਤੇਦਾਰ ਥੋੜ੍ਹਾ ਬਹੁਤ ਪੜ੍ਹਿਆ, ਕੋਈ ਯਾਰ ਬੇਲੀ ਥੋੜ੍ਹਾ ਬਹੁਤ ਪੜ੍ਹਿਆ, ਆਪਣਾ ਕੋਈ ਵੱਡਾ ਭੈਣ ਭਾਈ ਆ, ਬਸ ਉਹਦੇ ਕੋਲ ਲੈ ਜਾਂਦੇ ਨੇ, ਉਹਨੂੰ ਜਿੰਨੀ ਕੁ ਨੌਲੇਜ ਹੁੰਦੀ ਆ ਉਹ ਦੱਸ ਦਿੰਦਾ ਕਿ ਜੀ ਆਹ ਲੈ ਲਓ, ਅਤੇ ਆਪਣੇ ਬੰਦੇ ਉਹ ਲੈ ਲੈਂਦੇ ਆ। ਅਤੇ ਇੱਥੇ ਹੀ ਆਪਾਂ ਮਾਰ ਖਾਂਦੇ ਹਾਂ, ਆਪਾਂ ਕਰੀਅਰ ਆਪਦੇ ਅਕੋਰਡਿੰਗ ਚੂਜ਼ ਨਹੀਂ ਕਰਦੇ ਅਤੇ ਲਾਸਟ 'ਤੇ ਆਪਣੇ ਨਾਲ ਫਿਰ ਜੋ ਹੁੰਦਾ ਕਿ ਆਪਾਂ ਆਪਦੀ ਸਟੱਡੀ 'ਤੇ ਵੀ ਬਹੁਤ ਸਾਰਾ ਟਾਈਮ ਖਰਾਬ ਕਰ ਦਿੰਦੇ ਹਾਂ ਅਤੇ ਆਪਾਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਯਾਰ ਆਪਾਂ ਅਸਲ 'ਚ ਕਰ ਕੀ ਰਹੇ ਹਾਂ। ਸਭ ਤੋਂ ਪਹਿਲਾਂ ਚੂਜ਼ ਕਿਵੇਂ ਕਰਨਾ ਇਹ ਸਮਝੋ। ਤੁਸੀਂ ਕਰੀਅਰ ਚੱਕਣਾ, ਤੁਸੀਂ Stream ਚੱਕਣੀ ਆ ਆਪਦੀ ਪਰਸਨੈਲਿਟੀ ਅਕੋਰਡਿੰਗ। ਤੁਸੀਂ ਦੋ ਦੋਸਤ ਹੋ ਸਕਦੇ ਹੋ, ਪਰ ਤੁਹਾਡੀਆਂ ਪਰਸਨੈਲਿਟੀਆਂ ਇੱਕ ਨਹੀਂ। ਜੇ ਤੁਹਾਡੀਆਂ ਪਰਸਨੈਲਿਟੀਆਂ ਇੱਕ ਨਹੀਂ ਨਾ, ਤੁਹਾਡੇ ਸੋਚਣ ਦਾ ਢੰਗ ਇੱਕ ਨਹੀਂ, ਤੁਹਾਡੀਆਂ ਹਰਕਤਾਂ, ਤੁਹਾਡੀਆਂ ਆਦਤਾਂ ਇੱਕ ਨਹੀਂ, ਤਾਂ ਤੁਸੀਂ ਇੱਕ ਫੀਲਡ 'ਚ ਕਿਵੇਂ ਕਾਮਯਾਬ ਹੋ ਜਾਓਗੇ? ਮੈਨੂੰ ਇਹ ਗੱਲ ਸਮਝ ਨਹੀਂ ਆਉਂਦੀ। ਜੇ ਉਹਨੇ ਮੈਡੀਕਲ ਲੈਤਾ, ਤੁਸੀਂ ਮੈਡੀਕਲ ਕਿਉਂ ਲੈਣਾ, ਮੈਨੂੰ ਨਹੀਂ ਪਤਾ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਆਪਦੀ ਪਰਸਨੈਲਿਟੀ ਪਤਾ ਹੋਣੀ ਚਾਹੀਦੀ ਹੈ। ਜਦੋਂ ਤੁਸੀਂ ਉਹ ਦੇਖ ਕੇ ਫੀਲਡ ਚੱਕੋਗੇ, ਤੁਸੀਂ ਪੱਕਾ ਕਾਮਯਾਬ ਹੋਵੋਗੇ ਹੀ ਹੋਵੋਗੇ। ਇਹਦੇ 'ਤੇ ਇੱਕ ਜੈਪਨੀਜ਼ ਫਰੇਮਵਰਕ ਚੱਲਦਾ ਇਕਾਗਾਈ। ਮੈਂ ਜ਼ਿਆਦਾ ਸਮਝਾਊਂਗਾ ਨਹੀਂ, ਅਗਲੀ ਕਿਸੇ ਵੀਡੀਓ ਸਮਝਾਊਂਗਾ, ਪਰ ਮੋਟੀ ਮੋਟੀ ਗੱਲ ਇਹੀ ਹੁੰਦੀ ਹੈ ਕਿ ਕੰਮ ਉਹ ਕਰੋ ਜਿਹੜਾ ਤੁਹਾਨੂੰ ਪਸੰਦ ਹੈ, ਜਿਹਦੇ ਤੁਹਾਨੂੰ ਪੈਸੇ ਵੀ ਮਿਲਣ, ਜਿਹਦੇ ਤੁਹਾਡੀ ਗਰੋਥ ਵੀ ਹੋਵੇ। ਠੀਕ ਹੈ ਜੀ। ਤਾਂ ਹੁਣ ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਕਿ ਮੈਡੀਕਲ ਫੀਲਡ ਕਿਹਨੂੰ ਚੱਕਣੀ ਚਾਹੀਦੀ ਹੈ। ਮੈਡੀਕਲ 'ਚ ਤਿੰਨ ਸਬਜੈਕਟ ਆਉਂਦੇ ਆ ਮੇਨ, ਫਿਜ਼ਿਕਸ, ਕੈਮਿਸਟਰੀ ਅਤੇ ਬਾਇਓਲੋਜੀ। ਸਭ ਤੋਂ ਪਹਿਲਾਂ ਮੈਡੀਕਲ ਫੀਲਡ 'ਚ tenth ਤੋਂ ਬਾਅਦ ਉਹ ਬੰਦਿਆਂ ਨੂੰ ਜਾਣਾ ਚਾਹੀਦਾ ਜਿਨ੍ਹਾਂ ਦੀ ਮੈਮਰੀ ਗੁੱਡ ਹੈ, ਨਾਲ ਡਿਸਿਪਲਿਨ ਹੈ। ਤੁਸੀਂ ਆਪਦਾ ਕੰਮ ਟਾਈਮ 'ਤੇ ਕਰ ਦਿੰਦੇ ਹੋ, ਜੇ ਕੋਈ ਤੁਹਾਨੂੰ ਕਹੂੰਗਾ ਵੀ ਉੱਠ, ਤੂੰ ਉੱਠ ਕੇ ਜਾ ਸਕਦਾ। ਉਹਦਾ ਰੀਜ਼ਨ ਕੀ ਹੈ? ਮੈਡੀਕਲ ਫੀਲਡ ਦੇ ਵਿੱਚ ਅੱਗੇ ਜਿਹੜੇ ਵੀ ਬ੍ਰਾਂਚਿਸ ਨਿਕਲਦੀਆਂ, ਭਾਵੇਂ ਉਹ ਡਾਕਟਰ ਨਿਕਲਦੇ ਆ, ਵੈਟਰਨਰੀ ਨਿਕਲਦੇ ਆ, ਸਾਰੇ ਬਹੁਤ ਜ਼ਿੰਮੇਵਾਰੀ ਵਾਲੇ ਕੰਮ ਹੁੰਦੇ ਆ। ਜਿਹੜਾ ਬੰਦਾ ਖੁਦ ਲੇਜ਼ੀ ਹੈ, ਜਿਹਨੂੰ ਯਾਦ ਨਹੀਂ ਰਹਿੰਦਾ, ਉਹ ਇਹਨਾਂ ਫੀਲਡਾਂ 'ਚ ਜ਼ਿਆਦਾ ਵਧੀਆ ਕਰ ਨਹੀਂ ਪਊਗਾ। ਠੀਕ ਹੈ ਜੀ। ਦੂਸਰੀ ਚੀਜ਼, ਜੇ ਤੁਹਾਨੂੰ ਲੋਕਾਂ ਦੀ ਮਦਦ ਕਰਨਾ ਪਸੰਦ ਹੈ, ਜੇ ਤੁਹਾਨੂੰ ਚੰਗਾ ਲੱਗਦਾ ਕਿਸੇ ਦੀ ਮਦਦ ਕਰਕੇ, ਤਾਂ ਤੁਸੀਂ ਮੈਡੀਕਲ ਫੀਲਡ 'ਚ ਆਓ। ਇਹ ਹੁਣ ਮਦਦ ਇਹ ਨਹੀਂ ਹੁੰਦਾ ਵੀ ਡੋਨੇਟ ਕਰਕੇ, ਕਿਸੇ ਵੀ ਤਰ੍ਹਾਂ ਨਾਲ ਤੁਹਾਨੂੰ ਮਦਦ ਕਰਕੇ ਚੰਗਾ ਲੱਗਦਾ, ਤਾਂ ਮੈਡੀਕਲ ਫੀਲਡ ਹੈ ਜਿਹੜੀ ਉਹ ਤੁਹਾਡੇ ਲਈ ਹੈ। ਜੇ ਤੁਹਾਨੂੰ ਹਿਊਮਨ ਹੈਲਥ ਬਾਰੇ ਜਾਂ ਪੈਟਸ ਦੀ ਹੈਲਥ ਬਾਰੇ ਪੜ੍ਹਨ ਦਾ ਸ਼ੌਂਕ ਹੈ, ਤੁਹਾਨੂੰ ਆਯੁਰਵੈਦਿਕ ਮੈਡੀਸਨਸ ਦਾ ਸ਼ੌਂਕ ਹੈ, ਤੁਹਾਨੂੰ ਜਿਹੜੇ ਪੁਰਾਣੇ ਦੇਸੀ ਆਪਣੇ ਘਰਾਂ 'ਚ ਨੁਸਖੇ ਹੁੰਦੇ ਸੀ ਉਹਨਾਂ ਬਾਰੇ ਜਾਣਨ ਦਾ ਸ਼ੌਂਕ ਹੈ, ਮੈਡੀਕਲ ਫੀਲਡ 'ਚ ਅੱਖਾਂ ਬੰਦ ਕਰਕੇ ਆ ਜਾਓ, ਤੁਸੀਂ ਬਹੁਤ ਕਾਮਯਾਬ ਹੋਵੋਗੇ। ਹੁਣ ਇਹਦੇ ਸਬਜੈਕਟ ਹੁੰਦੇ ਆ ਫਿਜ਼ਿਕਸ, ਕੈਮਿਸਟਰੀ, ਬਾਇਓਲੋਜੀ। ਉਸ ਤੋਂ ਬਾਅਦ ਇਹਦੇ ਵਿੱਚ ਅੱਗੇ ਫੀਲਡਾਂ ਕਿਹੜੀਆਂ-ਕਿਹੜੀਆਂ ਨਿਕਲਦੀਆਂ ਨੇ? ਇਹਦੇ ਵਿੱਚ ਸਭ ਤੋਂ ਵੱਡੀ ਫੀਲਡ ਨਿਕਲਦੀ ਆ, ਉਹ ਡਾਕਟਰਸ ਦੀ ਨਿਕਲਦੀ ਹੈ, ਜੇ ਤੁਸੀਂ ਐਮ ਬੀ ਬੀ ਐਸ ਕਰ ਸਕਦੇ ਹੋ। ਉਸ ਤੋਂ ਬਾਅਦ ਹੁਣ ਕਈ ਬੰਦੇ ਕਹਿੰਦੇ ਆ ਕਿ ਬਾਰ੍ਹਵੀਂ ਬਾਅਦ NEET ਦਾ ਪੇਪਰ ਹੋਇਆ ਭਾਜੀ, ਜੇ ਉਹ ਨਹੀਂ ਨਿਕਲਿਆ ਫਿਰ ਅਸੀਂ ਕੀ ਕਰਾਂਗੇ? NEET ਦਾ ਪੇਪਰ ਹੁੰਦਾ ਐਮ ਬੀ ਬੀ ਐਸ doctors ਲਈ, ਪਰ ਇਸ ਤੋਂ ਅੱਗੇ ਵੀ ਕਈ ਫੀਲਡਾਂ ਨੇ, ਜਿਵੇਂ ਕਿ ਵੈਟਰਨਰੀ ਡਾਕਟਰਸ, ਆਪਣੇ ਜਾਨਵਰਾਂ ਦੇ ਡਾਕਟਰ, ਡੈਂਟਿਸਟ ਹੋ ਗਏ, ਨਰਸਿੰਗ ਸਟਾਫ ਹੋ ਗਿਆ, ਫਾਰਮਾਸੂਟੀਕਲ ਦੇ ਵਿੱਚ ਬਹੁਤ ਅੱਗੇ ਜੋਬਸ ਹੁੰਦੀਆਂ, ਮਤਲਬ ਆਪਣੇ ਦਵਾਈਆਂ ਵਾਲੇ ਕੰਮਾਂ ਦੇ ਵਿੱਚ ਜਿਹੜੇ ਇਹਦੇ 'ਚ ਅੱਗੇ ਬਹੁਤ ਜ਼ਿਆਦਾ ਜੋਬਸ ਹੁੰਦੀਆਂ, ਲੈਬ ਟੈਕਨੀਸ਼ੀਅਨਸ ਬਹੁਤ ਜ਼ਿਆਦਾ ਆ। ਇਹ ਸਾਰੇ ਇਕੱਲੇ NEET ਵਾਲੇ ਨਹੀਂ ਲੱਗਦੇ, ਇਹਨਾਂ ਦੇ ਅਲੱਗ-ਅਲੱਗ ਪੇਪਰ ਹੁੰਦੇ ਆ। ਉਹਦੇ ਹਿਸਾਬ ਨਾਲ ਤੁਸੀਂ ਜਿੰਨਾ ਕੁ ਤੁਹਾਡਾ ਸਕੋਪ ਹੈ, ਜਿੰਨੀ ਕੁ ਤੁਹਾਡੀ ਮਿਹਨਤ ਹੈ, ਉਸ ਹਿਸਾਬ ਨਾਲ ਤੁਸੀਂ ਉਸ ਪੇਪਰ ਨੂੰ ਕਲੀਅਰ ਕਰਕੇ ਅੱਗੇ ਜਿਹੜੀ ਆਪਦੀ ਜੋਬ ਹੈ ਉਹ ਲੈ ਸਕਦੇ ਹੋ। ਬਹੁਤ ਹੀ ਰੈਪੂਟੇਟਡ ਪ੍ਰੋਫੈਸ਼ਨ ਹੈ, ਬਹੁਤ ਹੀ ਜ਼ਿੰਮੇਵਾਰ ਪ੍ਰੋਫੈਸ਼ਨ ਹੈ। ਅਤੇ ਮੈਂ ਇੱਕ ਗੱਲ ਕਹਿੰਦਾ ਹੁੰਦਾ, ਜੋ ਬੰਦਾ ਮੈਡੀਕਲ 'ਚ ਦਿਲੋਂ ਮਿਹਨਤ ਕਰ ਗਿਆ, ਉਹ ਬੰਦੇ ਕੋਲ ਤਾਂ ਸਿਰਫ ਇੱਕ ਟੇਬਲ 'ਤੇ ਇੱਕ ਪਰਚੀ ਹੋਣੀ ਚਾਹੀਦੀ ਹੈ, ਉਹ ਉੱਥੋਂ ਵੀ ਕਮਾਈ ਕਰ ਸਕਦਾ, ਕਿਉਂਕਿ ਉਹਦੀ ਨੌਲੇਜ ਉੱਦਾਂ ਦੀ ਹੁੰਦੀ ਹੈ। ਤਾਂ ਇਹ ਤਾਂ ਸੀ ਮੈਡੀਕਲ। ਹੁਣ ਦੂਸਰੀ ਫੀਲਡ ਜਿਹੜੀ ਸਭ ਤੋਂ ਵੱਧ ਰੌਲਾ ਪੈਂਦਾ, ਉਹ ਹੈ ਨਾਨ ਮੈਡੀਕਲ। ਹੁਣ ਆਪਣੇ ਕੀ ਹੁੰਦਾ, ਆਪਣੇ ਕਿਹੜਾ ਬੀਟੈਕ ਦੀ ਬਹੁਤ ਵੇਵ ਆਈ ਸੀ, ਹਰ ਬੰਦੇ ਨੇ ਬੀਟੈਕ ਕੀਤੀ, ਤਾਂ ਉਹਦੇ ਵਿੱਚ ਹੁਣ ਨਾਨ ਮੈਡੀਕਲ ਹੈ ਜਿਹੜੀ ਉਹ ਅਗਲੀ ਫੀਲਡ ਆ ਜਾਂਦੀ। ਤਾਂ ਨਾਨ ਮੈਡੀਕਲ ਕਿਹਨੂੰ ਕਰਨਾ ਚਾਹੀਦਾ, ਪਹਿਲਾਂ ਉਹ ਮੈਂ ਦੱਸ ਦਿੰਦਾ। ਨਾਨ ਮੈਡੀਕਲ 'ਚ ਕੀ ਹੁੰਦਾ? ਫਿਜ਼ਿਕਸ, ਕੈਮਿਸਟਰੀ, ਮੈਡੀਕਲ 'ਚ ਹੁੰਦੀ ਹੈ ਬਾਇਓਲੋਜੀ, ਇੱਧਰ ਹੁੰਦਾ ਮੈਥ। ਕਿਹਨੂੰ ਕਰਨਾ ਚਾਹੀਦਾ? ਜਿਹੜੇ ਬੰਦੇ ਦਾ ਲੌਜਿਕ ਬਹੁਤ ਸਟਰੋਂਗ ਹੈ, ਜਿਹਦਾ ਨੰਬਰਸ ਦੇ ਵਿੱਚ ਦਿਮਾਗ ਸਹੀ ਚੱਲਦਾ, ਜਿਹਨੂੰ ਚੀਜ਼ਾਂ ਤੋੜਨੀਆਂ ਅਤੇ ਬਣਾਉਣੀਆਂ ਚੰਗੀਆਂ ਲੱਗਦੀਆਂ, ਉਹ ਬੰਦਾ, ਜਿਹਨੂੰ ਚੀਜ਼ਾਂ ਦੀ ਡੂੰਘਾਈ ਤੱਕ ਜਾਣਾ ਪਸੰਦ ਹੈ, ਚੀਜ਼ਾਂ ਖੰਡਿਆਉਣੀਆਂ ਪਸੰਦ ਹੈ, ਜਿਹੜਾ ਲੌਜੀਕਲੀ ਜ਼ਿਆਦਾ ਸੋਚਦਾ, ਉਹਨਾਂ ਬੰਦਿਆਂ ਲਈ ਨਾਨ ਮੈਡੀਕਲ ਜਿਹੜੀ ਫੀਲਡ ਹੈ ਉਹ ਬਹੁਤ ਜ਼ਿਆਦਾ ਚੰਗੀ ਫੀਲਡ ਹੈ। ਜਿਹੜੇ ਬੰਦੇ ਕੰਮ ਕਰਦੇ ਬੋਰ ਨਹੀਂ ਹੁੰਦੇ, ਜਿਨ੍ਹਾਂ ਨੂੰ ਜੇ ਅੱਜ ਮੈਂ ਇਹ ਕਹਿ ਤਾ ਵੀ ਆਹ ਪ੍ਰੋਬਲਮ ਸੋਲਵ ਕਰ, ਜਾਂ ਯਾਰ ਆਹ ਆਪਣੇ ਘਰੇ ਸਮਾਨ ਪਿਆ ਇਹਨੂੰ ਖੋਲ੍ਹ ਦੇ, ਉਹ ਇਹਨੂੰ ਖੋਲ੍ਹ ਦੂ, ਉਹਨੂੰ ਜੜ ਵੀ ਦੂ, ਉਹ ਚੰਗੇ ਇੰਜੀਨੀਅਰ ਬਣਦੇ ਨੇ। ਅਤੇ ਇਹਦੇ 'ਚ ਫੀਲਡਾਂ 'ਚ ਅੱਗੇ ਕੀ ਕੀ ਕੰਮ ਹੁੰਦਾ, ਇਹਦੇ 'ਚ ਅੱਗੇ ਤੁਸੀਂ ਬਾਰ੍ਹਵੀਂ ਬਾਅਦ ਜਿਹੜਾ ਕੋਰਸ ਸਿਲੈਕਟ ਕਰੋਗੇ ਉਹਦੇ 'ਚ ਬਹੁਤ ਜ਼ਿਆਦਾ ਮੈਟਰ ਕਰਦਾ। ਪਰ ਕੀ ਕੀ ਕਰ ਸਕਦੇ ਹੋ ਤੁਸੀਂ ਇਹਦੇ ਵਿੱਚ ਜਾ ਕੇ? ਬੀਟੈਕ ਕਰਕੇ ਇੰਜੀਨੀਅਰਿੰਗ ਕਰ ਸਕਦੇ, ਤਾਂ ਉਹ ਤੁਹਾਡੀ ਕੰਪਿਊਟਰ ਦੀ ਇੰਜੀਨੀਅਰਿੰਗ ਹੋ ਸਕਦੀ ਹੈ, ਜੇ ਤੁਸੀਂ ਸੋਫਟਵੇਅਰ ਡਿਵੈਲਪਰ ਬਣ ਸਕਦੇ ਹੋ, ਕੋਡਰ ਬਣ ਸਕਦੇ ਹੋ। ਇਲੈਕਟ੍ਰੋਨਿਕਸ ਦੀ ਇੰਜੀਨੀਅਰ ਹੋ ਸਕਦੀ ਹੈ, ਮਕੈਨੀਕਲ ਦੀ ਇੰਜੀਨੀਅਰ ਹੋ ਸਕਦੀ ਹੈ, ਮਸ਼ੀਨਸ, ਗੱਡੀਆਂ, ਆਟੋਮੋਬਾਈਲ, ਇਹ ਇਹਨਾਂ ਦੇ ਬਣਾਉਣ ਦੇ ਕੰਮਾਂ ਵਿੱਚ ਕੰਮ ਕਰਨ ਵਾਸਤੇ ਇਹ ਜਿਹੜੀ ਲਾਈਨ ਹੈ ਉਹ ਬਹੁਤ ਜ਼ਿਆਦਾ ਚੰਗੀ ਹੈ। ਉਸ ਤੋਂ ਬਾਅਦ ਸਿਵਲ ਦੀ ਹੋ ਸਕਦੀ ਹੈ, ਜਿਹਦੇ 'ਚ ਰੋਡਸ, ਪੁਲ, ਬਿਲਡਿੰਗਾਂ ਇਹ ਬਣਾਉਣੀਆਂ, ਇਹਦਾ ਸਕੋਪ ਬਹੁਤ ਜ਼ਿਆਦਾ ਵਧੀਆ ਹੈਗਾ ਜਿਹੜਾ ਆਪਣੇ ਹੈ। ਅਤੇ ਇਹ ਮੈਂ ਇੱਕ ਫੀਲਡ ਬੋਲੀ ਹੈ, ਇਹਦੇ ਦੇ ਨਾਲ ਦੀਆਂ ਹੋਰ ਬਹੁਤ ਸਾਰੀਆਂ ਇੰਜੀਨੀਅਰਿੰਗ ਦੀਆਂ ਫੀਲਡਾਂ। ਤੁਸੀਂ ਆਰਕੀਟੈਕਚਰ ਦੇ ਕੰਮ 'ਚ ਪੈ ਸਕਦੇ ਹੋ, ਬਿਲਡਿੰਗਾਂ ਬਣਾਉਣਾ, ਇੰਟੀਰੀਅਰ ਡਿਜ਼ਾਈਨਿੰਗ ਕਰਨੀ। ਅੱਛਾ, ਤੁਸੀਂ ਮਰਚੈਂਟ ਨੇਵੀ 'ਚ N D A the paper clear ਕਰਕੇ ਫੌਜ 'ਚ ਜਾ ਕੇ ਲੈਫਟੀਨੈਂਟ ਭਰਤੀ ਹੋ ਸਕਦੇ ਹੋ। ਇਹ ਸਾਰੀਆਂ ਫੀਲਡਾਂ ਨੇ ਜਿਹੜੀਆਂ ਸਾਰੀਆਂ ਇਹ ਨਾਨ ਮੈਡੀਕਲ ਤੋਂ ਬਾਅਦ ਹੈ ਜਿਹੜੀਆਂ ਇਹ ਖੁੱਲ੍ਹਦੀਆਂ ਨੇ। ਮਤਲਬ ਮੈਨੂੰ ਪਰਸਨਲੀ ਇਹ ਲੱਗਦਾ ਕਿ ਇਹਦੇ 'ਚ ਤਾਂ ਆਪਸ਼ਨ ਬਹੁਤ ਜ਼ਿਆਦਾ ਹੈ। ਅੱਛਾ, ਇਹਦੇ 'ਚ ਵੱਡੀ ਗੱਲ ਕੀ ਹੈ ਕਿ ਜੇ ਮੈਡੀਕਲ 'ਚ ਤੁਸੀਂ ਜਾਓਗੇ ਅਤੇ ਤੁਸੀਂ top notch M B A, M B B S ਲਈ ਜਾਣਾ ਤਾਂ ਫੀਸ ਮਹਿੰਗੀ ਹੁੰਦੀ ਹੈ, ਅਨਲੈਸ ਜੇ ਤੁਹਾਡੀ ਸਰਕਾਰੀ ਰੈਂਕ ਆਈ। ਪਰ ਇਹਦੇ ਵਿੱਚ ਫਰਕ ਹੁੰਦਾ, ਇਹਦੇ 'ਚ ਜੇ ਤੁਸੀਂ ਬੀਟੈਕ ਕਰਕੇ Engineering ਕਰੋਗੇ, ਦੂਸਰਾ ਤੁਸੀਂ ਬੀ ਸੀ ਏ ਕਰਕੇ ਐਮ ਸੀ ਏ ਵੀ ਕਰ ਸਕਦੇ ਹੋ ਜਾਂ ਬੀ ਐਸ ਸੀ ਕਰਕੇ ਐਮ ਐਸ ਸੀ ਵੀ ਕਰ ਸਕਦੇ ਹੋ, ਤਾਂ ਵੀ ਤੁਸੀਂ ਇਸ ਲਾਈਨ ਦੇ ਵਿੱਚ, I T ਦੇ ਵਿੱਚ ਜਾਂ ਕਿਸੇ ਹੋਰ ਲਾਈਨ ਦੇ ਵਿੱਚ ਹੈ ਜਿਹੜੀ ਉਹ ਐਂਟਰੀ ਮਾਰ ਸਕਦੇ ਹੋ। ਤਾਂ ਇਹ ਸੀ ਦੂਸਰੀ ਫੀਲਡ ਜਿਹੜੀ ਕੀ ਸੀ? ਨਾਨ ਮੈਡੀਕਲ। ਹੁਣ ਆਪਾਂ ਤੀਸਰੀ ਫੀਲਡ ਦੀ ਗੱਲ ਕਰਦੇ ਹਾਂ ਆਪਣੇ ਅਗਲੇ ਸੈਕਸ਼ਨ ਦੇ ਵਿੱਚ। ਹੁਣ ਤੀਸਰੀ ਫੀਲਡ ਆ ਜਾਂਦੀ ਹੈ ਆਪਣੀ ਕਮਰਸ। ਕਮਰਸ ਮੈਥ ਨਾਲ ਵੀ ਲੋਕ ਕਰ ਲੈਂਦੇ ਆ, ਨਾਨ ਮੈਥ ਨਾਲ ਵੀ ਕਰ ਲੈਂਦੇ। ਪਹਿਲਾਂ ਸਭ ਤੋਂ ਪਹਿਲਾਂ ਕਿਹਨੂੰ ਕਰਨੀ ਚਾਹੀਦੀ ਹੈ? ਜਿਹਨੂੰ ਨੰਬਰਸ ਚੰਗੇ ਲੱਗਦੇ ਆ, ਹਿਸਾਬ ਕਿਤਾਬ ਰੱਖਣਾ ਵਧੀਆ ਲੱਗਦਾ, ਜਿਹਨੂੰ ਸਾਇੰਸ ਸੂਇੰਸ ਨਾਲ ਕੁਛ ਨਹੀਂ, ਜਿਹਨੂੰ ਆ ਤੋੜਨਾ ਤੋੜਨਾ ਨਹੀਂ ਵਧੀਆ ਲੱਗਦਾ, ਜੋੜਨਾ ਨਹੀਂ ਵਧੀਆ ਲੱਗਦਾ, ਜਿਹਨੂੰ ਡੂੰਘਾਈ 'ਚ ਜਾਣ ਦੇ ਆਦਤ ਨਹੀਂ ਹੈ, ਪਰ ਨੰਬਰ ਉਹਦੇ ਬੜੇ ਵਧੀਆ ਨੇ। ਨੰਬਰ ਜੇ ਉਹਨੂੰ ਚੁਟਕੀਆਂ 'ਚ ਕਹੋਗੇ ਤਾਂ ਉਹ ਹਿਸਾਬ ਇੱਦਾਂ ਕਰ ਲੈਂਦਾ, ਰਾਈਟ? ਉਹਨੂੰ ਨੰਬਰ ਸਮਝ ਆਉਂਦੇ ਆ, ਉਹਨਾਂ ਬੰਦਿਆਂ ਨੂੰ ਕਮਰਸ 'ਚ ਜਾਣਾ ਚਾਹੀਦਾ। ਇਹਦੇ ਵਿੱਚ ਅੱਗੇ ਬਹੁਤ ਸਾਰੀਆਂ ਫੀਲਡਾਂ ਨਿਕਲਦੀਆਂ ਨੇ, ਜਿਵੇਂ ਸੀ ਏ। ਸੀ ਏ ਕਿਉਂਕਿ ਹੁਣ ਇਸ ਟਾਈਮ ਆਪਣੇ ਲੋਕਾਂ 'ਚ ਪੈਸਾ ਬਹੁਤ ਘੁੰਮ ਰਿਹਾ, ਸਰਕਾਰ ਬਹੁਤ ਤਾਂ ਸੀ ਏ ਬਹੁਤ ਜ਼ਿਆਦਾ ਚੰਗੀ ਕਮਾਈ ਕਰ ਰਹੇ ਨੇ। ਉਸ ਤੋਂ ਬਾਅਦ ਫਿਨਟੈਕ ਦੇ ਵਿੱਚ ਜਾ ਸਕਦੇ ਹੋ ਤੁਸੀਂ, ਮਾਰਕੀਟਿੰਗ ਦੇ ਵਿੱਚ ਜਾ ਸਕਦੇ ਹੋ, ਰਾਈਟ? ਬਹੁਤ ਜ਼ਿਆਦਾ ਫੀਲਡਸ ਹੁੰਦੀਆਂ ਨੇ, ਈ ਕਮਰਸ ਸਟਾਰਟਅਪਸ ਹੈ। ਨੰਬਰਸ ਵਾਲੇ ਬੰਦੇ ਦੀ ਤਾਂ, ਹਿਸਾਬ ਕਿਤਾਬ ਵਾਲੇ ਬੰਦੇ ਦੀ ਤਾਂ ਹਰ ਕਿਤੇ ਲੋੜ ਰਹਿੰਦੀ ਰਹਿੰਦੀ ਹੈ, ਰਾਈਟ? ਅਤੇ ਕੋਰਸਿਸ ਵੀ ਇਹਦੇ ਜ਼ਿਆਦਾ ਮਹਿੰਗੇ ਨਹੀਂ ਹੁੰਦੇ, ਠੀਕ ਕੋਰਸਿਸ ਹੁੰਦੇ। ਹੁਣ ਕੋਰਸਿਸ ਓਬਵੀਅਸ ਹੈ, ਡਿਪੈਂਡ ਕਰਦਾ ਕਿਹੜੇ ਕਾਲਜ 'ਚ ਜਾਓਗੇ, ਕਿਸ ਤਰ੍ਹਾਂ ਦਾ ਕਾਲਜ ਚੱਕੋਗੇ, ਉੱਥੇ ਸਰਕਾਰੀ ਕਾਲਜ 'ਚ ਜਾਓਗੇ, ਪ੍ਰਾਈਵੇਟ 'ਚ ਜਾਓਗੇ, ਫੀਸ ਕੀ ਹੈ, ਕਿਵੇਂ ਕੰਮ ਹੈ। ਪਰ ਕਮਰਸ ਇੱਕ ਉਹ ਫੀਲਡ ਹੈ ਜਿਹੜੀ ਨੰਬਰਸ ਵਾਲੇ ਬੰਦੇ ਨੂੰ ਜਿਹੜੀ ਚੱਕਣੀ ਚਾਹੀਦੀ ਹੈ ਅਤੇ ਸਕੋਪ ਅੱਗੇ ਬਹੁਤ ਹੈ ਇਹਦਾ ਵੀ। ਇਹਦੇ ਵਿੱਚ ਵੀ ਜੇ ਤੁਸੀਂ ਅੱਗੇ ਜਾਓਗੇ, ਸੀ ਏ ਕਰਨਾ ਹੈ, ਈ ਕਮਰਸ ਸਟਾਰਟਅਪਸ ਕੰਪਨੀਜ਼ ਆ, ਉਹ ਹਾਇਰ ਕਰ ਲੈਂਦੀਆਂ, ਐਮ ਐਨ ਸੀਜ਼ ਹਾਇਰ ਕਰ ਲੈਂਦੀਆਂ, ਮੈਨੇਜਰ ਲੈਵਲ 'ਤੇ ਬੰਦੇ ਇਹ ਕੰਮ ਕਰਦੇ ਨੇ। ਉਸ ਤੋਂ ਬਾਅਦ ਜਿਹੜੀ ਆਪਣੀ ਲਾਸਟ ਫੀਲਡ ਆ ਜਾਂਦੀ ਹੈ, ਜਿਹਦੀ ਬਹੁਤ ਚਰਚਾ, ਸਾਰਾ ਪੰਜਾਬ ਚੁੱਪ ਕਰਕੇ ਉਹੀ ਕਰਦਾ, ਉਹਨਾਂ ਨੂੰ ਲੱਗਦਾ ਸੌਖੀ ਹੁੰਦੀ ਹੈ, ਉਹ ਹੈ ਆਰਟਸ। ਹੁਣ ਆਪਾਂ ਅਗਲੇ ਸੈਕਸ਼ਨ 'ਚ ਉਹਦੇ ਬਾਰੇ ਵੀ ਗੱਲ ਕਰਦੇ ਹਾਂ। ਹਾਂਜੀ, ਆਰਟਸ ਜਿਹਨੂੰ ਆਪਣੇ ਲੋਕ ਮੰਨਦੇ ਆ ਵੀ ਯਾਰ ਇਹ ਤਾਂ ਕੀ ਫੀਲਡ ਹੁੰਦੀ ਹੈ, ਇਹ ਤਾਂ ਆਮ ਜਿਹੀ ਆ, ਹਰ ਕੋਈ ਚੱਕ ਕੇ ਕਰ ਲੈਂਦਾ। ਪਰ ਤੁਹਾਨੂੰ ਇੱਕ ਫੈਕਟ ਦੱਸਦਾ ਕਿ ਸਭ ਤੋਂ ਜ਼ਿਆਦਾ I A S, I P S arts ਚੋਂ ਨਿਕਲਦੇ ਨੇ। ਜੀ ਹਾਂ, ਤਾਂ ਆਰਟਸ ਕਿੰਨਾ ਬੰਦਿਆਂ ਨੂੰ ਕਰਨੀ ਚਾਹੀਦੀ ਹੈ? ਜੇ ਤੁਹਾਨੂੰ ਸਾਇੰਸ, ਚੀਜ਼ਾਂ ਦੀ ਡੂੰਘਾਈ ਤੱਕ ਜਾਣਾ, ਨੰਬਰ ਨੰਬਰ ਤੁਹਾਨੂੰ ਇਹ ਇੰਟਰਸਟਿੰਗ ਲੱਗਦਾ ਨਹੀਂ, ਤੁਹਾਨੂੰ ਹਿਸਟਰੀ ਚੰਗੀ ਲੱਗਦੀ ਹੈ, ਪੋਲੀਟਿਕਸ ਚੰਗੀ ਲੱਗਦੀ ਹੈ, ਤੁਹਾਨੂੰ ਆਰਟਸ, ਕ੍ਰੀਏਟੀਵਿਟੀ ਇਹ ਚੰਗੀ ਲੱਗਦੀ ਹੈ, ਡਿਜ਼ਾਈਨਿੰਗ ਚੰਗੀ ਲੱਗਦੀ ਹੈ, ਤੁਹਾਡਾ ਦਿਮਾਗ ਹੋਰ ਪਾਸੇ ਨੂੰ ਚੱਲਦਾ, ਰਾਈਟ? ਤੁਹਾਨੂੰ ਐਕਟਿੰਗ ਚੰਗੀ ਲੱਗਦੀ ਹੈ, ਤੁਹਾਨੂੰ ਥੀਏਟਰ ਚੰਗਾ ਲੱਗਦਾ, ਤੁਹਾਨੂੰ ਮਿਊਜ਼ਿਕ ਚੰਗਾ ਲੱਗਦਾ, ਗੋ ਫੋਰ ਆਰਟਸ, ਠੀਕ ਹੈ? ਤੁਸੀਂ ਉੱਥੇ ਜ਼ਿਆਦਾ ਕਾਮਯਾਬ ਹੋਵੋਗੇ। ਅਤੇ ਇਹ ਨਹੀਂ ਹੈ ਕਿ ਇਕੱਲੇ ਡਾਕਟਰ ਬਣ ਕੇ ਹੀ ਬੰਦਾ ਅੱਗੇ ਲੰਘ ਜਾਂਦਾ ਜਾਂ ਇੰਜੀਨੀਅਰ ਬਣ ਕੇ ਹੀ ਅੱਗਾ ਬੰਦਾ ਅੱਗੇ ਲੰਘ ਸਕਦਾ। ਆਰਟਸ ਤੋਂ ਬਾਅਦ ਤੁਸੀਂ ਕੀ ਕਰ ਸਕਦੇ ਹੋ? ਤੁਸੀਂ I A S, I P S ਦੀ ਤਿਆਰੀ ਕਰ ਸਕਦੇ ਹੋ, ਤੁਸੀਂ ਯੂ ਪੀ ਐਸ ਸੀ ਦੀ ਤਿਆਰੀ ਕਰ ਸਕਦੇ ਹੋ, ਤੁਸੀਂ ਵਕੀਲ ਬਣ ਸਕਦੇ ਹੋ, ਐਲ ਐਲ ਬੀ ਕਰ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਜਰਨਲਿਜ਼ਮ, ਮਾਸ ਮੀਡੀਆ 'ਚ ਜਾ ਸਕਦੇ ਹੋ, ਪੱਤਰਕਾਰੀ 'ਚ ਜਾ ਸਕਦੇ ਹੋ, ਬਹੁਤ ਜ਼ਿਆਦਾ ਸਕੋਪ ਹੈ। ਤੁਸੀਂ ਫੈਸ਼ਨ ਡਿਜ਼ਾਈਨਿੰਗ 'ਚ ਜਾ ਸਕਦੇ ਹੋ, ਵੀਡੀਓ ਐਡੀਟਿੰਗ 'ਚ ਜਾ ਸਕਦੇ ਹੋ, ਕ੍ਰੀਏਟਿਵ ਜੋਬਸ 'ਚ ਜਾ ਸਕਦੇ ਹੋ। ਤਾਂ ਆਰਟਸ 'ਚ ਸਭ ਤੋਂ ਜ਼ਿਆਦਾ ਫੀਲਡਾਂ ਨਿਕਲਦੀਆਂ ਨੇ, ਜਿਹੜੀਆਂ ਉੱਦਾਂ ਦੀਆਂ ਫੀਲਡਾਂ ਹੁੰਦੀਆਂ ਨੇ ਜਿਹੜੀਆਂ ਡਿਫਾਈਨਡ ਫੀਲਡਾਂ ਨਹੀਂ ਹੁੰਦੀਆਂ। ਤਾਂ ਜਿਹਦੇ ਵਿੱਚ ਗਰੋਥ ਹੈ, ਉਹ ਤੁਹਾਡੇ ਟੈਲੈਂਟ 'ਤੇ ਹੈ, ਤੁਹਾਡੀ ਆਪਦੀ ਮਿਹਨਤ 'ਤੇ ਹੈ। ਤਾਂ ਆਰਟਸ ਨੂੰ ਵੀ ਆਪਾਂ ਨੇ ਹਲਕਾ ਨਹੀਂ ਲੈਣਾ। ਹਾਂ, ਤੁਸੀਂ ਆਪਦੇ ਆਪ ਨੂੰ ਦੇਖੋ ਕਿ ਯਾਰ ਮੇਰੀ ਪਰਸਨੈਲਿਟੀ ਕੀ ਕਹਿੰਦੀ ਹੈ। ਮੈਂ ਹੁਣ ਇਹਦੇ 'ਚ ਸਭ ਤੋਂ ਇੰਪੋਰਟੈਂਟ ਗੱਲ ਕਰਨ ਲੱਗਿਆ, ਜਿਹੜੀ ਆ ਜਾਂਦੀ ਹੈ ਖਰਚੇ ਦੀ, ਕਿਉਂਕਿ ਆਪਾਂ ਮਿਡਲ ਕਲਾਸ ਫੈਮਲੀਆਂ 'ਚੋਂ ਨੇ ਸਭ ਤੋਂ ਜ਼ਿਆਦਾ ਆਪਣੇ ਬੰਦੇ, ਤਾਂ ਉਹ ਡਰਦੇ ਨੇ ਕਿ ਯਾਰ ਕਿੰਨਾ ਖਰਚਾ ਆਊਗਾ ਭਾਜੀ, ਕਿਵੇਂ ਕਰਾਂਗੇ। ਮੈਂ ਕੱਲੀ ਕੱਲੀ ਫੀਲਡ ਚੱਕਦਾ ਅਤੇ ਮੈਂ ਤੁਹਾਨੂੰ ਦੱਸ ਦਿੰਦਾ ਵੀ ਤੁਸੀਂ ਘੱਟ ਖਰਚੇ 'ਚ ਵੀ ਆਪਦੀ ਵਧੀਆ ਤਿਆਰੀ ਕਿਵੇਂ ਕਰ ਸਕਦੇ ਹੋ, ਕਿਵੇਂ ਆਪਦੇ ਕਰੀਅਰ ਲਈ ਪ੍ਰਪੇਅਰ ਹੋ ਸਕਦੇ ਹੋ। ਸੋ ਸਭ ਤੋਂ ਪਹਿਲਾਂ ਆ ਜਾਂਦੀ ਹੈ ਮੈਡੀਕਲ ਦੀ ਗੱਲ। ਮੈਡੀਕਲ ਦੀ ਗੱਲ ਜਿੱਥੇ ਆ ਜਾਂਦੀ ਹੈ ਨਾ, ਆਪਣੇ ਬੰਦੇ ਸਾਰੇ ਇਹ ਕਹਿੰਦੇ ਆ, ਭਾਜੀ ਉਹ ਤਾਂ ਬਹੁਤ ਜ਼ਿਆਦਾ ਮਹਿੰਗਾ। ਮਹਿੰਗਾ ਉਹਨਾਂ ਲਈ ਹੈ ਜਿਨ੍ਹਾਂ ਦੀ ਰੈਂਕ ਨਹੀਂ ਆਉਂਦੀ। ਅਤੇ ਜੇ ਤੁਸੀਂ NEET ਦੇ ਪੇਪਰ 'ਚ ਬਹਿੰਦੇ ਹੋ ਅਤੇ ਤੁਹਾਡੇ ਪਹਿਲੇ ਕੁਝ ਹਜ਼ਾਰਾਂ 'ਚ ਰੈਂਕ ਆ ਜਾਂਦੀ ਹੈ, ਤੁਹਾਡਾ ਸਾਰਾ ਖਰਚਾ ਸਿਰਫ ਚੌਦਾਂ ਪੰਦਰਾਂ ਹਜ਼ਾਰ ਰੁਪਇਆ ਸਾਲ ਦਾ ਹੁੰਦਾ ਐਮ ਬੀ ਬੀ ਐਸ ਕਰਨ ਦਾ। ਅਤੇ ਉਹ ਤੋਂ ਬਾਅਦ ਜਿਹੜੇ ਪੈਕੇਜ ਲੱਗਦੇ ਆ, ਮੈਨੂੰ ਲੱਗਦਾ ਮੈਨੂੰ ਦੱਸਣ ਦੀ ਲੋੜ ਨਹੀਂ। ਪਰ ਹੁਣ ਇਹ ਹੈ, ਆਪਣੇ ਬੰਦੇ ਕਹਿੰਦੇ ਭਾਜੀ ਮੈਡੀਕਲ ਦੀ ਪੜ੍ਹਾਈ ਮਹਿੰਗੀ ਹੈ। ਪੜ੍ਹਾਈ ਮਹਿੰਗੀ ਹੈ, ਪਰ ਅੱਜ ਦੇ ਟਾਈਮ 'ਚ ਤਾਂ ਐਜੂਕੇਸ਼ਨ ਬਹੁਤ ਅਸੈਸੇਬਲ ਹੋ ਚੁੱਕੀ ਹੈ। ਮੈਂ ਕੋਈ ਸਪੋਂਸਰ ਵੀਡੀਓ ਨਹੀਂ ਹੈ, ਪਰ ਫਿਜ਼ਿਕਸ ਵਾਲਾ, ਪੰਜਾਬ ਅੱਡਾ, ਇੱਦਾਂ ਦੇ ਬਹੁਤ ਪਲੈਟਫਾਰਮ ਹੈ ਜਿਹੜੇ ਪੰਜ ਹਜ਼ਾਰ ਰੁਪਏ ਸਾਲ ਦਾ ਲੈਂਦੇ ਆ ਅਤੇ ਤੁਹਾਡੀ ਸਾਰੀ NEET ਦੀ ਤਿਆਰੀ ਕਰਾ ਦਿੰਦੇ ਆ। ਅਤੇ ਮੈਨੂੰ ਨਹੀਂ ਲੱਗਦਾ, ਮੈਨੂੰ ਲੱਗਦਾ ਸਾਡੇ ਵੇਲੇ ਤਾਂ ਇੱਦਾਂ ਦਾ ਕੁਛ ਹੈ ਵੀ ਨਹੀਂ ਸੀ। ਤਾਂ ਜਿਨ੍ਹਾਂ ਨੇ ਕਰਨਾ ਉਹ ਘਰੇ ਬਹਿ ਕੇ ਵੀ ਕਰ ਲੈਂਦੇ ਆ, ਜਿਨ੍ਹਾਂ ਨੇ ਨਹੀਂ ਕਰਨਾ ਉਹ ਕੋਟੇ ਚੰਡੀਗੜ੍ਹ ਜਾ ਕੇ ਵੀ ਕੁਛ ਨਹੀਂ ਕਰਦੇ। ਇਹ ਸਭ ਕੁਛ ਤੁਹਾਡੀ ਆਪਣੀ ਮਿਹਨਤ 'ਤੇ ਆ। ਅਤੇ ਦੂਸਰੀ ਗੱਲ, ਜੇ NEET 'ਚ ਮੰਨ ਲਓ ਤੁਹਾਡੀ ਰੈਂਕ ਨਹੀਂ ਵੀ ਆਉਂਦੀ ਨਾ, ਤਾਂ ਵੈਟਨਰੀ, ਹੋਰ ਜਿੰਨੀਆਂ ਡੋਮੇਨਸ ਨੇ, ਕਿਤੇ ਵੀ ਤੁਸੀਂ ਜਾ ਕੇ ਆਰਾਮ ਨਾਲ ਆਪਦਾ ਜਿਹੜੀ ਜ਼ਿੰਦਗੀ ਆ ਉਹ ਅੱਗੇ ਤੁਸੀਂ ਚੰਗੀ ਜ਼ਿੰਦਗੀ ਆ ਉਹ ਕੱਢ ਸਕਦੇ ਹੋ। ਉਸ ਤੋਂ ਬਾਅਦ same non medical. Non medical ਦਾ ਵੀ ਇਹੀ ਰੌਲਾ ਪਾਇਆ ਜਾਂਦਾ ਕਿ ਬਾਈ ਐਡਮਿਸ਼ਨ ਕਿਵੇਂ ਕਰਾਈਏ, ਖਰਚਾ ਨਾਨ ਮੈਡੀਕਲ ਮਹਿੰਗਾ ਹੀ ਬਾਹਲਾ। ਸੇਮ ਪਲੈਟਫਾਰਮ ਫਿਜ਼ਿਕਸ ਵਾਲਾ ਜਾਓ, ਪੰਜਾਬ ਅੱਡਾ ਜਾਓ, ਹੋਰ ਇੱਦਾਂ ਦੇ ਬਹੁਤ ਪਲੈਟਫਾਰਮ ਨੇ, ਥੋੜ੍ਹਾ YouTube 'ਤੇ ਸਰਚ ਕਰੋ। ਪੰਜ ਹਜ਼ਾਰ ਰੁਪਇਆ ਸਾਲ ਦਾ ਲੈਂਦੇ ਆ, ਸਾਰੀ ਤਿਆਰੀ ਕਰਾਉਂਦੇ ਆ। ਤੁਹਾਨੂੰ ਸਿਰਫ ਇੱਕ ਘਰੇ ਫੋਨ ਚਾਹੀਦਾ, ਹੈੱਡਫੋਨ ਚਾਹੀਦੇ ਹੈ, ਨੈੱਟ ਪੈਕ ਚਾਹੀਦਾ, ਉਹ ਤਾਂ ਆਪਾਂ ਰੀਲਾਂ ਵੀ ਸਾਰੇ ਜਾਣੇ ਘਸਾਉਣੇ ਆ। ਤਾਂ ਇਹ ਬਹਾਨਾ ਨਾ ਆਓ ਕਿ ਖਰਚਾ ਹੈ ਨਹੀਂ। ਮੈਂ ਤੁਹਾਨੂੰ ਸੱਚੀ ਗੱਲ ਕਹਿੰਦਾ, ਇੱਦਾਂ ਦੀਆਂ ਐਗਜ਼ਾਮਪਲ ਸਾਹਮਣੇ ਆਉਂਦੀਆਂ ਨੇ ਜਦੋਂ ਛੋਟੇ ਘਰਾਂ 'ਚੋਂ ਬੱਚਿਆਂ ਨੇ ਉੱਠ ਕੇ ਵੀ ਇਹ ਪੇਪਰ ਕਰੈਕ ਕੀਤੇ ਨੇ ਅਤੇ ਟੋਪ ਇੰਸਟੀਚਿਊਟਸ ਜਿਵੇਂ ਆਈ I T, AIIMS, ਇਹਨਾਂ ਦੇ ਵਿੱਚ ਗਏ ਨੇ। ਉਸ ਤੋਂ ਬਾਅਦ ਆ ਜਾਂਦਾ ਆਰਟਸ। ਆਰਟਸ ਦੇ ਵਿੱਚ ਜੇ ਤਾਂ ਤੁਸੀਂ ਬੇਸਿਕ ਆਰਟਸ ਲੈਂਦੇ ਹੋ ਤਾਂ ਮੈਨੂੰ ਲੱਗਦਾ ਖਰਚਾ ਜ਼ਿਆਦਾ ਹੁੰਦਾ ਨਹੀਂ। ਜੇ ਤੁਸੀਂ I A S, I P S, U P S ਦੀ ਤਿਆਰੀ ਕਰਨੀ, ਅਗੇਨ ਇਹਨਾਂ ਦੇ ਵੀ ਪਲੈਟਫਾਰਮ ਹੈਗੇ ਨੇ। ਡਿਜੀਟਲ ਯੁੱਗ ਹੈ, YouTube 'ਤੇ ਬਹੁਤ ਕੁਛ ਹੈ। ਦਿੱਲੀ ਜਾ ਕੇ ਕਰਨੀ ਹੈ, ਉੱਥੇ ਵੀ ਕਰ ਸਕਦੇ ਹੋ, ਪਰ ਉਹ ਤੁਸੀਂ ਆਪਦੀ ਜੇਬ ਦੇਖੋ ਕਿ ਤੁਹਾਡੀ ਜੇਬ ਕਿੰਨਾ ਕੁ ਭਾਰ ਝੱਲਦੀ ਆ। ਇੱਕ ਮੈਂ ਹੋਰ ਡਿਸਕਲੇਮਰ ਦੇ ਦਾਂ, ਜਿਹੜੀ ਸ਼ਾਇਦ ਕਈ ਲੋਕਾਂ ਨੂੰ ਮੇਰੀ ਗੱਲ ਨਾਲ ਸਹਿਮਤ ਨਾ ਹੋਣ, ਪਰ ਸਰਕਾਰੀ ਕਾਲਜ ਨਹੀਂ, ਮੈਂ ਇਹਦੇ 'ਚ ਆਈ ਆਈ ਟੀਆਂ ਨਹੀਂ ਗਿਣ ਰਿਹਾ, ਏਮਸ ਦੇ ਅੰਡਰ ਕਾਲਜ, NEET ਵਾਲੇ ਕਾਲਜ ਨਹੀਂ ਗਿਣ ਰਿਹਾ, ਪਰ ਜਿਹੜੇ ਪ੍ਰਾਈਵੇਟ ਕਾਲਜ ਨੇ ਨਾ, ਉਹਨਾਂ ਦੇ ਵਿੱਚ ਡਿਗਰੀ ਕਰਨ ਦਾ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਅਸੀਂ ਇਹ ਖੁਦ ਅਬਜ਼ਰਵ ਕੀਤਾ। ਕਾਲਜ ਨਾਲ ਤੁਹਾਡਾ ਦਸ ਵੀਹ ਪਰਸੈਂਟ ਦਾ ਫਰਕ ਪਊ। ਅਸਲ ਗੇਮ ਉੱਥੇ ਹੀ ਹੈ ਕਿ ਤੁਹਾਨੂੰ ਸਕਿੱਲ ਕਿੰਨੀ ਕੁ ਹੈ, ਤੁਹਾਨੂੰ ਕਿੰਨਾ ਕੁ ਤੁਸੀਂ ਆਪਦੇ ਕੰਮ ਨੂੰ ਇੰਜੋਏ ਕਰਦੇ ਹੋ, ਤੁਸੀਂ ਕਿੰਨਾ ਕੁ ਗਰੋ ਕਰਦੇ ਹੋ, ਰਾਈਟ? ਦੂਸਰੀ ਗੱਲ ਜਿਹੜੀ ਮੇਨ ਹੈ ਕਿ ਬਾਈ ਚੰਡੀਗੜ੍ਹ ਰਹਿ ਕੇ ਪੜ੍ਹੀਏ, ਬਠਿੰਡੇ ਪੜ੍ਹੀਏ, ਲੁਧਿਆਣੇ ਪੜ੍ਹੀਏ, ਦਿੱਲੀ ਪੜ੍ਹੀਏ, ਅਗੇਨ ਜਗ੍ਹਾ ਦਸ ਵੀਹ ਪਰਸੈਂਟ ਫਰਕ ਪਾਉਂਦੀ ਹੈ, ਇਸ ਤੋਂ ਜ਼ਿਆਦਾ ਫਰਕ ਨਹੀਂ ਪਾਉਂਦੀ। ਪਹਿਲਾਂ ਫਰਕ ਪੈਂਦੇ ਸੀ ਕਿਉਂਕਿ ਪਹਿਲਾਂ ਅਸੈਸੇਬਲ ਨਹੀਂ ਸੀ, ਤੁਹਾਨੂੰ ਨੋਟਸ ਨਹੀਂ ਮਿਲਦੇ ਸੀ, ਤੁਹਾਨੂੰ ਟੀਚਰ ਨਹੀਂ ਮਿਲਦੇ ਸੀ। ਅੱਜ ਦੇ ਟਾਈਮ ਆਨਲਾਈਨ ਸਭ ਕੁਝ ਆ, ਤੁਸੀਂ ਸਭ ਕੁਝ ਕਰ ਸਕਦੇ ਹੋ। ਲਾਸਟ, ਜਦੋਂ ਵੀ ਤੁਸੀਂ ਆਪਦੀ ਗਿਆਰ੍ਹਵੀਂ ਬਾਰ੍ਹਵੀਂ ਕਰ ਰਹੇ ਹੋ ਜਾਂ ਕੁਝ ਵੀ ਕਰ ਰਹੇ ਹੋ, ਮੈਂ ਬਾਰ-ਬਾਰ ਕਹੂੰਗਾ, ਮੈਂ ਹਰ ਬੱਚੇ ਨੂੰ ਕਹਿੰਦਾ, ਆਹ ਦੋ ਸਾਲ ਮਿਹਨਤ ਕਰ ਲਓਗੇ, ਸਾਰੀ ਜ਼ਿੰਦਗੀ 'ਚ ਸੌਖੇ ਰਹਿ ਜਾਓਗੇ। ਸਾਡੇ ਕੋਲ ਐਗਜ਼ਾਮਪਲਸ ਨੇ ਜਿਨ੍ਹਾਂ ਨੇ ਉਹ ਦੋ ਸਾਲ ਮਿਹਨਤ ਕੀਤੀ, ਗਿਆਰ੍ਹਵੀਂ ਬਾਰ੍ਹਵੀਂ NEET ਕਲੀਅਰ ਕਰ ਗਏ, ਅੱਜ ਚੰਗੇ ਡਾਕਟਰ ਨੇ, ਰਾਈਟ? ਸਾਡੇ ਕੋਲ ਐਗਜ਼ਾਮਪਲਸ ਨੇ ਜਿਨ੍ਹਾਂ ਨੇ ਗਿਆਰ੍ਹਵੀਂ ਬਾਰ੍ਹਵੀਂ ਕੀਤੀ, ਆਈ I T 'ਚ ਗਏ, ਉਸ ਤੋਂ ਬਾਅਦ ਕਰੀਅਰ ਸੈਟਲ ਹੈ। ਇੱਕ ਲੈਸਨ ਜ਼ਿੰਦਗੀ ਦਾ ਯਾਦ ਰੱਖਿਓ, ਜਿੰਨੀ ਲੇਟ ਮਿਹਨਤ ਸ਼ੁਰੂ ਕਰੋਗੇ ਉਨੀ ਜ਼ਿਆਦਾ ਕਰਨੀ ਪਊ। ਜਿਹੜੇ ਅੱਜ ਆਪਦੇ ਵੀਹਾਂ, ਇੱਕੀਆਂ, ਅਠਾਰਾਂ, ਉੱਨੀ ਦੀ ਏਜ 'ਚ ਮਿਹਨਤ ਕਰ ਲੈਣਗੇ, ਉਹ ਗਾਹਾਂ ਸੌਖੇ। ਜਿਹੜੇ ਬਾਈ 'ਚ ਕਰਨ ਲੱਗਣਗੇ, ਬਾਈ, ਤੇਈ, ਚੌਵੀ 'ਚ, ਉਹਨਾਂ ਨੂੰ ਮੰਨ ਲਓ ਚਾਰ ਸਾਲ ਕਰਨੀ ਪਊ। ਜਿਹੜੇ ਉਸ ਤੋਂ ਬਾਅਦ ਅਠਾਈ, ਉਨੱਤੀ 'ਚ ਕਰਨੀ ਪੈਣਗੇ, ਉਹਨਾਂ ਨੂੰ ਪੰਜ ਸਾਲ, ਅੱਠ ਸਾਲ ਕਰਨੀ ਪਊ। ਜਿਹੜੇ ਤੀਹ, ਬੱਤੀ, ਪੈਂਤੀ 'ਚ ਕਰਨੇ ਪੈਣਗੇ, ਉਹਨਾਂ ਨੂੰ ਉਨਾ ਜ਼ਿਆਦਾ ਟਾਈਮ ਲੱਗਦਾ। ਇਹ ਰੂਲ ਹੀ ਹੈ, ਮੈਂ ਇਹੀ ਅਬਜ਼ਰਵ ਕੀਤਾ ਹੁਣ ਤੱਕ ਬਹਿ ਕੇ। ਤਾਂ ਅੱਜ ਦੀ ਵੀਡੀਓ ਮੈਂ ਥੋੜ੍ਹੀ ਐਜ਼ ਏ ਟੀਚਰ ਵਾਂਗੂ ਤੁਹਾਨੂੰ ਗਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ। ਸ਼ੇਅਰ ਕਰਿਓ ਆਪਦੇ ਨਾਲ ਦਿਆਂ ਨਾਲ, ਆਪਦੇ ਮਾਂ ਪਿਓ ਨਾਲ, ਕਿਉਂਕਿ ਮੈਂ ਇਹ ਐਕਸਪੀਰੀਅੰਸ ਕੀਤਾ, ਮੈਨੂੰ ਬਹੁਤ ਫੋਨ ਆਉਂਦੇ ਨੇ। ਮੈਂ ਕਿਸੇ ਇੰਸਟੀਟਿਊਟ 'ਚ ਵਿਜ਼ਿਟ ਕੀਤਾ, ਉੱਥੇ ਮਾਂ ਪਿਓ ਆਪਦੇ ਬੱਚੇ ਲੈ ਕੇ ਆ ਰਹੇ ਨੇ ਅਤੇ ਮਾਂ ਪਿਓ ਆਪਦੇ ਬੱਚੇ ਲਈ ਕਰਦਾ ਵੀ ਸਾਰਾ ਕੁਛ ਹੈ ਨਾ, ਅਤੇ ਉਹ ਕੁਛ ਹੋਰ ਹੀ ਬੈਠੇ ਦੱਸੀ ਜਾਂਦੇ ਆ ਸਿਰਫ ਆਪਦਾ ਕੋਰਸ ਵੇਚਣ ਲਈ। ਆਪਦੇ ਜਵਾਕ ਨੂੰ ਉਹੀ ਫੀਲਡ 'ਚ ਪਾਓ ਜਿਹਦੇ 'ਚ ਉਹਦਾ ਇੰਟਰਸਟ ਹੈ, ਜਿਹਨੂੰ ਜਿੰਨ ਜਿਹੜੀ ਉਹਦੀ ਪਰਸਨੈਲਿਟੀ ਤੁਹਾਨੂੰ ਲੱਗਦੀ ਹੈ, ਉਹ ਜ਼ਿਆਦਾ ਕਾਮਯਾਬ ਹੋਊਗਾ। ਹਰੇਕ ਡਾਕਟਰ ਕਾਮਯਾਬ ਹੈ ਨਹੀਂ, ਅਤੇ ਜਿਹੜੇ ਕਾਮਯਾਬ ਨੇ ਉਹ ਵਕੀਲ ਵੀ ਬਹੁਤ ਕਾਮਯਾਬ ਨੇ। ਅਗਲੀ ਵੀਡੀਓ ਫਿਰ ਤੁਹਾਡੇ ਲਈ ਲੈ ਕੇ ਹਾਜ਼ਰ ਹੋਵਾਂਗੇ। ਆਪਾਂ ਕਵਰ ਕਰਾਂਗੇ ਕਿ ਜਿਨ੍ਹਾਂ ਨੇ ਪਲੱਸ ਟੂ ਕਰ ਲਈ ਜਾਂ ਜਿਹੜੇ ਹੁਣ ਕਾਲਜਿਸ 'ਚ ਨੇ, ਉਹ ਕਿਵੇਂ ਕਰੀਅਰ ਨੂੰ ਆਪਦੇ ਨੂੰ ਅੱਗੇ ਲੈ ਕੇ ਜਾਣ। ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਮੈਂਟ ਜ਼ਰੂਰ ਕਰਿਓ। ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ, ਤਦ ਤੱਕ ਲਈ ਸਾਰਿਆਂ ਨੂੰ ਚੜ੍ਹਦੀ ਕਲਾ।